ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ, ਖੁਸ਼ ਰਹਿਣੇ ਵੀ ਚਾਹੀਦੇ ਹੋ। ਸੋ ਅੱਜ ਕੱਲ ਕਰਾਂਗੇ ਇਸ ਵਿਸ਼ੇ ਤੇ, ਕਿਉਂਕਿ ਅੱਜ ਬਹੁਤ ਚਰਚਾ ਚੱਲ ਰਹੀ ਹੈ ਅਧਿਆਪਕ ਤੇ ਵਿਦਿਆਰਥੀ ਦੇ ਰਿਸ਼ਤੇ ਨੂੰ ਲੈ ਕੇ, ਕਿ ਅੱਜ ਸਮਾਜ ਦੇ ਵਿੱਚ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਕਿਵੇਂ ਦਾ ਰਹਿ ਗਿਆ, ਕਿਵੇਂ ਦਾ ਹੁੰਦਾ ਸੀ ਤੇ ਕਿਵੇਂ ਪਹੁੰਚ ਗਿਆ। ਮੈਂ ਅੱਜ ਟੈਗਲਾਈਨ ਇਸੇ ਕਰਕੇ ਪਾਈ ਹੈ ਕਿਉਂਕਿ ਅਸੀਂ ਚਰਚਾ ਇਸ ਗੱਲ ਤੇ ਕਰੀਏ ਕਿ ਵਾਕਈ ਉਹ ਰਿਸ਼ਤਾ ਨਹੀਂ ਰਿਹਾ ਜੋ ਪਹਿਲਾਂ ਹੁੰਦਾ ਸੀ, ਕਿ ਅਧਿਆਪਕ ਦੇ ਨਾਲ ਪ੍ਰੇਮ ਸੰਬੰਧ ਵੀ ਹੋ ਹੋ ਸਕਦੇ ਨੇ। ਸੋ ਅਧਿਆਪਕ ਇੱਕ ਦੋਸਤੋ ਅਜਿਹਾ ਦੀਵਾ ਜਿਹੜਾ ਆਪ ਤਾਂ ਜਲਦਾ ਪਰ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਚਾਨਣ ਲੈ ਕੇ ਆਉਂਦਾ। ਸੋ ਤੁਸੀਂ ਆ ਜਾਓ ਜੀ ਸਾਰੇ ਜਾਣੇ ਲਾਈਵ ਤੇ, ਅਸੀਂ ਚਰਚਾ ਸ਼ੁਰੂ ਕਰਦੇ ਹਾਂ। ਸੋ ਪੋਜ਼ਿਟਿਵ ਚੀਜ਼ਾਂ ਕਰੀਏ, ਪੋਜ਼ਿਟਿਵ ਗੱਲਾਂ ਕਰੀਏ, ਪੋਜ਼ਿਟਿਵ ਸੁਨੇਹਾ ਲੈ ਕੇ ਆਈਏ, ਤਾਂ ਇਹੀ ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਨਾਲ। ਅਧਿਆਪਕ ਹਮੇਸ਼ਾ ਖਿੱਚਦਾ ਰਹਿੰਦਾ, ਲੜਦਾ ਰਹਿੰਦਾ ਹੈ, ਝਿੜਕਦਾ ਰਹਿੰਦਾ ਸਾਨੂੰ। ਕਿਉਂ? ਕਿਉਂਕਿ ਸਾਡੇ ਵਾਸਤੇ, ਅਸੀਂ ਜ਼ਿੰਦਗੀ ਦੇ ਵਿੱਚ ਕੁਝ ਚੰਗੇ ਬਣ ਜਾਈਏ। ਉਹਨੂੰ ਤਾਂ ਕੁਝ ਨਹੀਂ ਮਿਲਣਾ, ਉਹਨੂੰ ਸਿਰਫ ਉਹਦੀ ਤਨਖਾਹ ਹੀ ਮਿਲਣੀ ਹੈ, ਉਹਨੇ ਆਪਣਾ ਪੀਰੀਅਡ ਲਾਉਣਾ, ਚਲੇ ਜਾਣਾ, ਪਰ ਉਹ ਫਿਰ ਵੀ ਲੜਦਾ ਹੈ, ਖਿੱਚਦਾ ਹੈ, ਕੁੱਟਦਾ ਹੈ, ਮਾਰਦਾ, ਸਾਨੂੰ ਸਮਝਾਉਂਦਾ ਹੈ ਕਿ ਬੱਚਿਓ ਪੜ੍ਹ ਲਓ। ਪਰ ਅੱਜ ਕੱਲ੍ਹ ਜੋ ਰਿਸ਼ਤੇ, ਕੀ ਕਹੀਏ ਇਹਨਾਂ ਰਿਸ਼ਤਿਆਂ ਬਾਰੇ, ਹੁਣ ਰਿਸ਼ਤਾ ਹੀ ਇੱਕ ਬਣਾ ਲਿਆ ਸਾਰਿਆਂ ਨੇ ਵੀ ਪਿਆਰ ਦਾ ਰਿਸ਼ਤਾ। ਮੈਂ ਅੱਜ ਦੀ ਖਬਰ ਦੀ ਗੱਲ ਕਰਦੀ ਹਾਂ। ਅੱਜ ਖੰਨਾ ਦਾ ਇੱਕ, I think Jatana ਪਿੰਡ ਦਾ ਇੱਕ ਨੌਜਵਾਨ ਕਰਨ ਜਿਸ ਦਾ ਨਾਮ ਸੀਗਾ, ਤਾਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ। ਅਧਿਆਪਕ ਦੇ ਨਾਲ ਕਹਿੰਦੇ ਪ੍ਰੇਮ ਸੰਬੰਧ ਸੀਗੇ, ਜਿਹਦੇ ਚੱਲਦਿਆਂ ਉਹ ਲੜਕੇ ਨੂੰ ਅਧਿਆਪਕ ਦੇ ਹਸਬੈਂਡ ਨੇ ਔਰ ਦਿਓਰ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਤਾਂ ਫਿਰ ਉਸ ਤੋਂ ਬਾਅਦ ਬੱਚਾ ਡਰ ਗਿਆ, ਉੱਨੀ ਸਾਲਾਂ ਦੀ ਉਮਰ ਸੀਗੀ, ਤੇ ਉਸ ਤੋਂ ਬਾਅਦ ਉਹ ਨਹਿਰ 'ਚ ਛਾਲ ਮਾਰ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਤੇ ਹੁਣ ਪਰਿਵਾਰ ਵਾਲੇ ਇਹ ਦੋਸ਼ ਲਗਾ ਰਹੇ ਨੇ, ਉਹ ਕਹਿ ਰਹੇ ਨੇ ਕਿ ਉਹਦੇ ਅਧਿਆਪਕ ਦੇ ਪਤੀ ਨੇ, ਉਹਦੇ ਪਰਿਵਾਰ ਵਾਲਿਆਂ ਨੇ ਧਮਕੀਆਂ ਦਿੱਤੀਆਂ ਸੀ, ਫੋਨ ਦੀ ਰਿਕਾਰਡਿੰਗ ਵੀ ਦਿੱਤੀ ਸੀ। ਸੋ ਇਹ ਮਾਮਲਾ ਇੱਥੇ ਹੈ, ਇੰਨੀ ਕੁ ਖਬਰ ਹੈ, ਇੰਨੀ ਕੁ ਜਾਣਕਾਰੀ, ਪਰ ਵਿਸ਼ਾ ਬਹੁਤ ਵੱਡਾ ਹੈ ਦੋਸਤੋ। ਤੁਸੀਂ ਸਾਰੇ ਪੜ੍ਹੇ ਹੋ, ਅਸੀਂ ਸਾਰੇ ਪੜ੍ਹੇ ਹਾਂ, ਉਦੋਂ ਕੀ ਸੀ ਤੇ ਹੁਣ ਕੀ ਸੀ, ਹਨਾ? ਰਿਲੇਸ਼ਨਸ ਖਤਮ ਹੋ ਰਹੇ ਨੇ। ਜਿਵੇਂ ਆਪਾਂ ਕਹਿੰਦੇ ਨਾ ਕਿ ਸਕੂਲ ਮਾਂ-ਬਾਪ ਤੋਂ ਬਾਅਦ ਮਾਂ-ਬਾਪ ਬੱਚੇ ਨੂੰ ਚੱਲਣਾ ਸਿਖਾਉਂਦਾ ਹੈ, ਬੋਲਣਾ ਸਿਖਾਉਂਦਾ ਹੈ, ਤੇ ਅਧਿਆਪਕ ਜ਼ਿੰਦਗੀ ਦਾ ਇੱਕ ਪਾਠ ਪੜ੍ਹਾਉਂਦਾ ਬੱਚਿਆਂ ਨੂੰ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਕਿਵੇਂ ਅੱਗੇ ਜਾਣਾ ਹੈ, ਕੀ ਕਰਨਾ ਹੈ। ਅਧਿਆਪਕ ਇੱਕ ਸੜਕ ਆ ਜਿਹੜੀ ਆਪ ਤਾਂ ਖੜੀ ਰਹਿੰਦੀ ਹੈ, ਪਰ ਤੁਹਾਨੂੰ ਰਸਤਾ ਦਿੰਦੀ ਹੈ ਕਿ ਤੁਸੀਂ ਚੱਲਦੇ ਰਹੋ, ਚੱਲਦੇ ਰਹੋ।
ਤੇ ਅਸੀਂ ਉਸੇ ਅਧਿਆਪਕ ਦੇ ਨਾਲ ਰਿਲੇਸ਼ਨਸ ਬਣਾ ਲੈਂਦੇ ਹਾਂ, ਸਾਨੂੰ ਪਿਆਰ ਹੋ ਜਾਂਦਾ ਤੇ ਅਸੀਂ ਉਮਰਾਂ ਵੀ ਨਹੀਂ ਦੇਖਦੇ। ਉੱਨੀ ਸਾਲ ਤੇ ਕਿਤੇ ਪੈਂਤੀ ਸਾਲ, ਅੱਧ ਦਾ ਫਰਕ ਆ, ਮਾਂ ਸਮਾਨ ਹੀ ਹੋ ਗਈ। ਸੋ ਮੈਂ ਹੈਰਾਨ ਆ, ਅੱਜ ਕੱਲ੍ਹ ਤਾਂ ਛੋਟੇ ਛੋਟੇ ਬੱਚੇ ਵੀ ਅਧਿਆਪਕਾਂ ਨੂੰ ਸੋਸ਼ਲ ਮੀਡੀਆ ਤੇ ਐਡ ਕਰੀ ਬੈਠੇ ਨੇ। ਸਨੈਪਚੈਟ ਤੇ ਟੀਚਰਸ ਐਡ ਹੁੰਦੇ ਆ, ਇੰਸਟਾਗ੍ਰਾਮ ਤੇ ਐਡ ਹੁੰਦੇ ਆ, ਮੈਡਮ ਨੇ ਉਹ ਸਟੋਰੀ ਪਾਤੀ, ਸਰ ਨੇ ਉਹ ਸਟੋਰੀ ਪਾਤੀ। ਹੁਣ ਤਾਂ ਆਹੀ ਕੁਝ ਹੀ ਰਹਿ ਗਿਆ ਦੇਖਣ ਵਾਸਤੇ, ਡਰ ਖਤਮ ਹੋ ਗਿਆ। ਤੁਹਾਨੂੰ ਪਤਾ ਹੈ, ਜਦੋਂ ਅਸੀਂ ਪੜ੍ਹਦੇ, ਤੁਸੀਂ ਸਾਰੇ ਪੜ੍ਹਦੇ ਹੋਵੋਗੇ, ਤੇ ਉਦੋਂ ਬਹੁਤ ਡਰ ਹੁੰਦਾ ਸੀਗਾ ਵੀ ਜੇ ਆਹ ਕੰਮ ਨਾ ਕਰਕੇ ਗਏ ਤੇ ਮੈਡਮ ਨੇ ਤਾਂ ਕੁੱਟ ਦੇਣਾ, ਸਰ ਨੇ ਤਾਂ ਕੁੱਟ ਦੇਣਾ। ਬਥੇਰੇ ਡੰਡੇ ਖਾਧੇ ਆ, ਬਥੇਰੇ ਥੱਪੜ ਖਾਧੇ ਆ, ਤੇ ਉਹ ਥੱਪੜਾਂ ਦੀ ਬਦੌਲਤ ਇੱਥੋਂ ਤੱਕ ਪਹੁੰਚੇ ਵੀ ਆ, ਕਿਉਂਕਿ ਸਾਡੇ ਮਨ ਦੇ ਅੰਦਰ ਡਰ ਹੁੰਦਾ ਸੀਗਾ। ਮਾਂ-ਬਾਪ ਤੋਂ ਬਾਅਦ ਸਾਡੇ ਮਾਂ-ਬਾਪ ਉਹ ਸੀਗੇ ਜਿਹੜੇ ਸਾਨੂੰ ਸਿਖਾਉਂਦੇ ਸੀ। ਮੈਂ ਕਮੈਂਟ ਤੁਹਾਡੇ ਰੀਡ ਕਰਨ ਦੀ ਕੋਸ਼ਿਸ਼ ਕਰਾਂਗੀ। ਇੰਟਰਨੈਟ ਤੇ ਕਾਫੀ ਕੰਟੈਂਟ ਨੇ ਜਿਨ੍ਹਾਂ ਕਰਕੇ ਇਹ ਪ੍ਰੋਬਲਮਸ ਹੋ ਰਹੀਆਂ ਨੇਗੀਆਂ। ਹਰਮਿੰਦਰ ਜੀ ਕਮੈਂਟ ਕਰ ਰਹੇ ਨੇ। ਅਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਚੰਗਾ ਕਰਦੇ ਹਾਂ, ਉਸ ਦਾ ਪੂਰਾ ਕ੍ਰੈਡਿਟ ਸਾਡੇ ਅਧਿਆਪਕ ਨੂੰ ਜਾਂਦਾ ਹੈ, ਕਿਉਂਕਿ ਮਾਪਿਓ ਤੋਂ ਬਾਅਦ ਸਾਨੂੰ ਸਭ ਕੁਝ ਚੰਗਾ ਸਾਡਾ ਅਧਿਆਪਕ ਹੀ ਸਿਖਾਉਂਦਾ ਹੈ। ਪਰ ਮੈਂ ਉਹੀ ਗੱਲ ਦੀ ਗੱਲ ਕਰ ਰਹੀ ਹਾਂ, ਅੱਜ ਵੀ ਸਾਡਾ ਦਿਲ ਕਰਦਾ ਹੈ, ਮੇਰਾ ਦਿਲ ਕਰਦਾ ਹੈ ਕਿ ਮੇਰੇ ਅਧਿਆਪਕ ਜੋ ਮੈਨੂੰ ਕੁੱਟਦੇ ਸੀ, ਮੈਨੂੰ ਬੋਲਦੇ ਸੀ, ਝਿੜਕਦੇ ਸੀ, ਮੈਂ ਜਾਵਾਂ ਉਹਨਾਂ ਦੇ ਕੋਲ, ਮੈਂ ਡਾਂਟ ਖਾਵਾਂ। ਅੱਜ ਕੱਲ੍ਹ ਪਤਾ ਕੀ ਹੋ ਗਿਆ, ਅੱਜ ਕੱਲ੍ਹ ਤਾਂ ਅਧਿਆਪਕ ਵੀ ਡਰਦੇ ਆ ਬੱਚਿਆਂ ਨੂੰ ਝਿੜਕਣ ਲੱਗੇ। ਮੇਰੀ ਇੱਕ ਫਰੈਂਡ ਟੀਚਰ ਆ, ਉਹਨੇ ਮੈਨੂੰ ਦੱਸਿਆ ਕਿ ਜੇ ਅਸੀਂ ਬੱਚਿਆਂ ਨੂੰ ਮਾੜਾ ਜਿਹਾ ਡਾਂਟ ਵੀ ਦਈਏ ਨਾ, ਤਾਂ ਘਰੇ ਫੋਨ ਕਰ ਦਿੰਦੇ ਨੇ, ਸ਼ਿਕਾਇਤ ਲਾ ਦਿੰਦੇ ਆ। ਉਹਨਾਂ ਦੇ ਮਾਪੇ ਕਹਿਣ ਲੱਗ ਜਾਂਦੇ ਨੇ, ਸਾਡੇ ਬੱਚੇ ਨੂੰ ਨਾ ਝਿੜਕੋ, ਸਾਡੇ ਇੱਦਾਂ ਨਹੀਂ। ਅੱਗੇ ਹੁੰਦਾ ਸੀਗਾ ਵੀ ਘਰ ਦੇ ਕਹਿੰਦੇ ਸੀ, ਖੁੱਲ੍ਹੀ ਛੁੱਟੀ ਹੈ, ਫੈਂਟ ਦੋ ਇਹਨੂੰ, ਬੰਦੇ ਦਾ ਪੁੱਤ ਬਣਾ ਦੋ। ਤੇ ਇੱਥੇ ਤਾਂ ਅਧਿਆਪਕਾਂ ਤੇ ਵੀ ਕਬਜ਼ਾ ਹੀ ਹੈ ਇੱਕ ਤਰ੍ਹਾਂ ਦਾ। ਪਰ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਜ਼ਿਆਦਾ ਗਲਤ ਹੋ ਰਿਹਾ ਗਾ, ਸਮਾਜ ਦੇ ਵਿੱਚ ਰਿਸ਼ਤਿਆਂ ਦਾ ਘਾਣ ਹੋ ਰਿਹਾ। ਸਾਨੂੰ ਇਹ ਨਹੀਂ ਪਤਾ ਅਸੀਂ ਕਿਹੜਾ ਰਿਲੇਸ਼ਨ ਕਿਵੇਂ ਰੱਖਣਾ। ਬਹੁਤ ਸਾਰੀਆਂ ਖਬਰਾਂ ਮੈਂ ਸੁਣੀਆਂ ਕਿ ਅਧਿਆਪਕ ਦੇ ਨਾਲ, ਇੱਕ ਪਿੱਛੇ ਜਿਹੇ ਸੀ ਖਬਰ, ਪੰਜਾਬ ਦੀ ਤਾਂ ਖੈਰ ਨਹੀਂ ਸੀ ਉਹ ਖਬਰ, ਅਧਿਆਪਕ ਦੇ ਨਾਲ ਇੱਕ ਲੜਕੀ ਨੇ ਵਿਆਹ ਕਰਾ ਲਿਆ, ਵੀਹ ਇੱਕੀ ਸਾਲ ਦੀ ਸੀਗੀ ਤੇ ਪੰਤਾਲੀ ਸਾਲ ਦੇ ਨੇੜੇ ਤੇੜੇ ਪਿਓ ਦੀ ਉਮਰ ਦੇ ਅਧਿਆਪਕ ਸੀ ਉਹਨਾਂ ਦਾ, ਹਨਾ। ਉਹ ਕਹਿੰਦੇ ਕਿ ਫੀਸ ਨਹੀਂ ਭਰ ਭਰ ਸਕਦੀ ਸੀ, ਇਸ ਕਰਕੇ ਵਿਆਹ ਕਰਾ ਲਿਆ। ਤਾਂ ਬਹੁਤ ਸਾਰੇ ਲੋਕਾਂ ਦੇ ਨਾਲ ਚਲੋ ਗਲਤ ਵੀ ਹੁੰਦਾ, ਕਈ ਵਾਰ ਇਹੋ ਜਿਹੇ ਲੋਕ ਵੀ ਟੱਕਰ ਜਾਂਦੇ ਨੇ, ਟੀਚਰਸ ਕਈ ਇੱਦਾਂ ਦੇ ਹੁੰਦੇ ਨੇ ਜਾਂ ਗਲਤ ਵੀ ਹੁੰਦੇ, ਉਹਦੇ ਖਿਲਾਫ ਬੋਲੋ ਵੀ, ਪਰ ਆਪ ਕਿਉਂ ਗਲਤ ਹੋਣਾ? ਸੋ ਇਹ ਬਹੁਤ ਜ਼ਿਆਦਾ ਮਤਲਬ ਮਨ ਖਰਾਬ ਕਰਦੀਆਂ ਨੇ ਚੀਜ਼ਾਂ। ਕੀ ਚੱਲ ਰਿਹਾ? ਮੈਂ ਮੇਰੇ ਨਾਲ ਸੋਸ਼ਲ ਮੀਡੀਆ ਤੇ ਅੱਜ ਵੀ ਮੇਰੇ ਟੀਚਰ ਸਾਹਿਬਾਨ ਜੁੜੇ ਹੋਏ ਨੇ, ਫੇਸਬੁੱਕ ਤੇ ਨੇ ਜਾਂ ਚਲੋ ਕਹਿ ਲਓ ਆਪਣੇ ਨਾਲ ਪਰਸਨਲ ਨੇ, ਪਰ ਅੱਜ ਤੱਕ ਕਦੇ ਵੀ ਇਸ ਤਰ੍ਹਾਂ ਦਾ ਨਹੀਂ ਹੋਇਆ। ਹਮੇਸ਼ਾ ਜਦੋਂ ਵੀ ਕੁਝ ਪੁੱਛਿਆ ਤਾਂ ਉਹਨਾਂ ਨੇ ਇੱਕ ਚੰਗੀ ਸਲਾਹ ਦਿੱਤੀ। ਇੱਕ ਡਿਪੈਂਡ ਕਰਦਾ ਕਿ ਤੁਸੀਂ ਆਪਣੇ ਅਧਿਆਪਕ ਦੇ ਨਾਲ ਰਿਲੇਸ਼ਨ ਕਿੱਦਾਂ ਦਾ ਕ੍ਰੀਏਟ ਕਰਦੇ ਹੋਗੇ।
ਤੁਸੀਂ ਤੁਹਾਨੂੰ ਉਹਨਾਂ ਦਾ ਡਰ ਹੈ, ਸਾਨੂੰ ਅੱਜ ਵੀ ਡਰ ਆ, ਸਾਨੂੰ ਅੱਜ ਵੀ ਡਰ ਆ ਵੀ ਸਾਨੂੰ ਝਿੜਕ ਨਾ ਦੇਣ। ਅਸੀਂ ਅੱਜ ਵੀ ਸਲਾਹ ਲੈਂਦੇ ਆ ਤੇ ਸਾਡੇ ਤੇ ਸਾਡੇ ਅਧਿਆਪਕਾਂ ਨੂੰ ਪ੍ਰਾਊਡ ਆ ਵੀ ਉਹ ਕਹਿੰਦੇ ਕਿ ਤੁਸੀਂ ਸਾਡੇ ਬੱਚੇ ਇੱਥੋਂ ਤੱਕ ਪਹੁੰਚੇ ਆ। ਇੱਥੇ ਤਾਂ ਵਿਆਹ ਤੱਕ ਦੀਆਂ ਗੱਲਾਂ ਹੋਣ ਲੱਗ ਗਈਆਂ। ਸੋ ਦੋਸਤੋ, ਤੁਹਾਡੇ ਟੀਚਰ ਸਕੂਲ ਦੇ ਵਿੱਚ ਹੁੰਦੇ ਸੀ, ਤੁਹਾਨੂੰ ਪੜ੍ਹਾਉਂਦੇ ਹੁੰਦੇ ਸੀ ਤਾਂ ਕਿਵੇਂ ਪੜ੍ਹਾਉਂਦੇ ਸੀ, ਕਿਹੜੀ ਤੁਹਾਡੀ ਯਾਦ ਆ ਤੁਸੀਂ ਸਾਂਝੀ ਕਰਨਾ ਚਾਹੋਗੇ ਅੱਜ? ਤੇ ਮੈਂ ਤੁਹਾਡੇ ਸਾਰਿਆਂ ਦੇ ਕਮੈਂਟ ਰੀਡ ਕਰਾਂਗੀ ਤੇ ਤੁਸੀਂ ਮੈਨੂੰ ਦੱਸਣਾ ਜ਼ਰੂਰ। ਸੋ ਆ ਵੀ ਰਹੀ ਨੇ ਕਮੈਂਟ, ਮੈਂ ਪੜ੍ਹਨ ਦੀ ਕੋਸ਼ਿਸ਼ ਕਰਦੀ ਹਾਂ। ਕਹਿੰਦੇ ਰੱਬ ਨੇ ਦਿੱਤੀ ਜ਼ਿੰਦਗੀ ਅਤੇ ਮਾਂ-ਬਾਪ ਨੇ ਦਿੱਤਾ ਪਿਆਰ, ਸਿੱਖਣ ਅਤੇ ਪੜ੍ਹਾਉਣ ਦੇ ਲਈ ਅਸੀਂ ਤੁਹਾਡੇ ਹਾਂ ਸ਼ੁਕਰਗੁਜ਼ਾਰ। ਬਿਲਕੁਲ ਜੀ, ਅਸੀਂ ਕੀ ਕਰਦੇ ਹਾਂ ਕਿ ਪੰਜ ਸਤੰਬਰ ਨੂੰ ਅਸੀਂ ਟੀਚਰ ਡੇ ਮਨਾਉਣ ਲੱਗ ਜਾਂਦੇ ਹਾਂ, ਹਨਾ? ਟੀਚਰਸ ਦੇ ਲਈ ਫੁੱਲ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਸਨਮਾਨ ਦਿੰਦੇ ਹਾਂ ਕਿ ਅਸੀਂ ਰਿਸਪੈਕਟ ਕਰਦੇ ਹਾਂ ਉਹਨਾਂ ਦੀ ਬਹੁਤ ਜ਼ਿਆਦਾ। ਪਰ ਰਿਸਪੈਕਟ ਜਿਹੜੀ ਹੁੰਦੀ ਆ ਉਹ ਦਿਲ ਦੇ ਵਿੱਚ ਹੋਣੀ ਚਾਹੀਦੀ ਹੈ। ਚਲੋ ਤੁਸੀਂ ਰਿਸਪੈਕਟ ਦਿਓ ਵੀ, ਜੇ ਤੁਸੀਂ ਮਨ ਦੇ ਵਿੱਚ ਹੀ ਗੰਦ ਭਰਿਆ ਹੋਇਆ, ਹੁਣ ਅਧਿਆਪਕ ਦੇ ਨਾਲ ਤੁਸੀਂ ਰਿਲੇਸ਼ਨਸ ਕਿੱਦਾਂ ਕ੍ਰੀਏਟ ਕਰ ਸਕਦੇ ਹੋ? ਤੁਹਾਨੂੰ ਪਿਆਰ ਹੋ ਗਿਆ, ਪਿਆਰ ਇੱਕ ਬਹੁਤ ਤਰ੍ਹਾਂ ਦੀ ਡੈਫੀਨੇਸ਼ਨਸ ਹੁੰਦੀਆਂ ਨੇ ਪਿਆਰ ਦੀਆਂ, ਹਰ ਰਿਸ਼ਤੇ ਦੇ ਵਿੱਚ ਵੱਖਰਾ ਪਿਆਰ ਹੁੰਦਾ, ਜ਼ਰੂਰੀ ਨਹੀਂ ਹੁੰਦਾ ਕਿ ਸਿਰਫ ਇੱਕੋ ਹੀ ਪਿਆਰ ਰਹਿ ਗਿਆ। ਅਧਿਆਪਕ ਦੇ ਨਾਲ ਹੋਰ ਤਰੀਕੇ ਦਾ ਪਿਆਰ ਹੁੰਦਾ। ਸੋ ਇਹਨਾਂ ਨੇ ਤਾਂ ਸਿਰਫ ਇੱਕੋ ਹੀ ਪਿਆਰ ਬਣਾ ਲਿਆ। ਪਰ ਇਹ ਵੀ ਸੀਗਾ ਵੀ ਜੇ ਬੱਚਾ ਇਸ ਤਰ੍ਹਾਂ ਕਰਦਾ, ਅਧਿਆਪਕ ਉਹਦੇ ਦੋ ਕੰਨ ਤੇ ਚਪੇੜਾਂ ਵੀ ਲਾ ਸਕਦਾ ਸੀ। ਅਧਿਆਪਕ ਨੂੰ ਇਹ ਰਾਈਟ ਵੀ ਸੀਗਾ ਕਿ ਇੱਦਾਂ ਨਹੀਂ ਰਾਜੇ, ਇਹ ਚੀਜ਼ਾਂ ਨਹੀਂ ਹੁੰਦੀਆਂ, ਤੁਸੀਂ ਗਲਤ ਕਰ ਰਹੇ ਹੋ, ਤੁਹਾਨੂੰ ਸਮਝਣਾ ਚਾਹੀਦਾ ਵੀ ਤੁਸੀਂ ਇਹ ਕਿਉਂ। ਫਿਰ ਕਿਤੇ ਨਾ ਕਿਤੇ ਫਿਰ ਉਹ ਆਪ ਵੀ ਇਹ ਚੀਜ਼ ਦੇ ਜ਼ਿੰਮੇਦਾਰ ਬਣਦੇ ਨੇ। ਸਾਡੇ ਟੀਚਰਸ ਤਾਂ ਮਾਵਾਂ ਵਾਂਗ ਕੇਅਰ ਕਰਦੇ ਸੀ, ਨਾਈਨਟੀਜ਼ ਕਿਡਜ਼ ਬੈਸਟ ਲਾਈਫ। ਸ਼ਰਮ ਸੀ ਉਦੋਂ ਬਹੁਤ, ਬਿਲਕੁਲ ਜੀ ਸ਼ਰਮ ਹੁੰਦੀ ਸੀ, ਬਹੁਤ ਡਰ ਲੱਗਦਾ ਹੁੰਦਾ ਸੀਗਾ। ਮੈਨੂੰ ਅੱਜ ਵੀ ਯਾਦ ਆ, ਪਲੱਸ ਟੂ ਦੇ ਵਿੱਚ ਵੀ ਮੈਂ ਥੱਪੜ ਖਾਧਾ ਹੋਇਆ। ਮੇਰੇ ਨਾਲ ਦੇ ਦੋਸਤ ਮਿੱਤਰ ਐਡ ਔਨ ਹੋਣਗੇ ਤਾਂ ਉਹ ਦੇਖਣਗੇ ਜ਼ਰੂਰ ਇਹ ਗੱਲ, ਸਾਨੂੰ ਉਦੋਂ ਵੀ ਕੁੱਟ ਜਾਂਦੇ ਹੁੰਦੇ ਸੀ। ਮਜ਼ਾ ਹੀ ਬਹੁਤ ਆਉਂਦਾ ਉਹ ਚੀਜ਼ਾਂ ਯਾਦ ਕਰਕੇ। ਜੇ ਉਹ ਥੱਪੜ ਨਾ ਖਾਧੇ ਹੁੰਦੇ, ਜੇ ਉਹ ਡੰਡੇ ਨਾ ਖਾਧੇ ਹੁੰਦੇ ਤਾਂ ਅੱਜ ਅਸੀਂ ਇੱਥੋਂ ਤੱਕ ਨਹੀਂ ਪਹੁੰਚਣਾ ਸੀ। ਪਰ ਅਸੀਂ ਆਪਣੇ ਅਧਿਆਪਕਾਂ ਦੀ ਰਿਸਪੈਕਟ ਕਰਦੇ ਸੀਗੇ, ਉਹ ਸਾਨੂੰ ਪੜ੍ਹਾਉਂਦੇ ਸੀ, ਉਹ ਸਾਡੇ ਲਈ ਖੱਪਦੇ ਸੀਗੇ। ਸੋ ਇਹ ਨੇ ਜੀ ਰਿਸ਼ਤੇ ਤਾਰ-ਤਾਰ ਹੋਏ ਪਏ ਨੇ, ਕੋਈ ਕਿੱਧਰ ਨੂੰ ਚੱਲਿਆ, ਕੋਈ ਕਿੱਧਰ ਨੂੰ ਚੱਲਿਆ, ਸਮਝ ਨਹੀਂ ਆ ਰਿਹਾ। ਸੋ ਰਿਸਪੈਕਟ ਕਰਿਆ ਕਰੋ, ਹਰ ਇੱਕ ਰਿਸ਼ਤੇ ਨੂੰ ਇੱਕ ਨਹੀਂ ਸਮਝੀਦਾ ਹੁੰਦਾ ਵੀ ਇੱਕੋ ਹੀ ਹੈ। ਇੱਕ ਕਮੈਂਟ ਆ ਰਿਹਾ ਜੀ, ਮੈਂ ਪੜ੍ਹਨ ਦੀ ਕੋਸ਼ਿਸ਼ ਕਰੂੰਗੀ। ਸਭ ਫਿਲਮਾਂ ਦਾ ਅਸਰ ਹੈ ਜੋ ਦੇਖਾਂਗੇ ਉਹੀ ਸਿੱਖਾਂਗੇ। ਘਰਦਿਆਂ ਨੂੰ ਵੀ, ਬੱਚਿਆਂ ਨੂੰ ਵੀ ਪੁੱਛਣਾ ਚਾਹੀਦਾ। ਅੱਜ ਕੱਲ੍ਹ ਮਾਂ ਪਿਓ ਧਿਆਨ ਨਹੀਂ ਦਿੰਦੇ, ਰੂਮ ਅਲੱਗ-ਅਲੱਗ ਬਣਾ ਦਿੱਤੇ ਨੇ, ਬੱਚਿਆਂ ਨੂੰ ਫੋਨ ਲੈ ਕੇ ਦੇ ਦਿੱਤੇ ਨੇ। ਔਰ ਹਾਂ, ਬਿਲਕੁਲ ਜੀ, ਗੱਲ ਇਹੀ ਹੈ, ਛੋਟੇ ਛੋਟੇ ਬੱਚਿਆਂ ਨੂੰ ਫੋਨ ਲੈ ਕੇ ਦੇ ਦਿੱਤੇ ਨੇ। ਹੁਣ ਆਫਟਰ ਲੋਕਡਾਊਨ, ਲੋਕਡਾਊਨ ਦੇ ਵਿੱਚ ਤਾਂ ਤੁਹਾਨੂੰ ਪਤਾ ਹੈ ਸਟੱਡੀ ਆਨਲਾਈਨ ਹੋ ਗਈ, ਹੁਣ ਬੱਚੇ WhatsApp ਗਰੁੱਪਾਂ ਤੇ ਮੈਸੇਜ ਕਰਦੇ ਆ, ਉੱਥੋਂ ਗੱਲਾਂ ਬਾਤਾਂ ਕਰਦੇ ਆ। ਹੁਣ ਮੈਨੂੰ ਲੱਗਦਾ ਨਹੀਂ ਵੀ ਕਿਤਾਬਾਂ ਰਾਹੀਂ ਬੱਚੇ ਪੜ੍ਹਦੇ ਆ, ਸਾਰਾ ਹੀ ਇਹਨਾਂ ਦਾ ਗੂਗਲ ਤੇ ਪੜ੍ਹਨ ਲੱਗ ਗਏ, ਫੋਨਾਂ ਤੇ ਪੜ੍ਹਾਈਆਂ ਕਰਨ ਲੱਗ ਗਏ, ਤੇ ਆਦਤ ਹੀ ਅਸੀਂ ਉਸ ਤਰੀਕੇ ਦੀ ਪਾਤੀ ਹੈ। ਤੇ ਬੱਚੇ ਗਲਤ ਚੀਜ਼ਾਂ ਵੀ ਕਰਦੇ ਨੇ। ਜਦੋਂ ਅਸੀਂ ਫੋਨ ਟਾਈਮ ਤੇ ਦੇਣਾ ਉਹਨਾਂ ਨੂੰ ਸ਼ੁਰੂ ਕਰਤਾ, ਠੀਕ ਹੈ ਤੁਸੀਂ ਸਿੱਖੋ ਜੋ ਵੀ ਕਰੋ, ਪਰ ਮਾਂ-ਬਾਪ ਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾ ਵੀ ਤੁਹਾਡਾ ਬੱਚਾ ਕੀ ਕਰ ਰਿਹਾ, ਤੁਹਾਡਾ ਬੱਚਾ ਅੱਧੀ ਰਾਤ ਨੂੰ ਫੋਨ ਚਲਾ ਰਿਹਾ, ਉਹ ਕਿਸ ਪਰਪਸ ਲਈ ਚਲਾ ਰਿਹਾ। ਕਿਉਂਕਿ ਜਦੋਂ ਬੱਚਾ ਛੋਟੀ ਉਮਰ ਦਾ, ਐਟਲੀਸਟ ਅਠਾਰਾਂ ਸਾਲ ਤੱਕ ਤਾਂ ਤੁਸੀਂ ਉਹਦੇ ਤੇ ਨਿਗਾਹ ਰੱਖੋ। ਬਾਰਾਂ ਤੋਂ ਅਠਾਰਾਂ ਸਾਲ ਤੱਕ ਤੁਸੀਂ ਦੇਖੋ ਕਿ ਬੱਚਾ ਕੀ ਕਰ ਰਿਹਾ। ਉਹ ਪੀਕ ਪੁਆਇੰਟ ਆ, ਬੱਚੇ ਦੀ ਪੜ੍ਹਾਈ ਦਾ ਟਾਈਮ ਹੁੰਦਾ ਹੈ। ਉਦੋਂ ਤੁਸੀਂ ਸਾਂਭ ਲਿਆ ਤਾਂ ਸਾਂਭ ਲਿਆ, ਨਹੀਂ ਬੱਚਾ ਹੱਥੋਂ ਗਿਆ। ਕਿਉਂਕਿ ਬਹੁਤ ਸਾਰੀਆਂ ਗੱਲਾਂ ਨੇ ਬੱਚੇ ਤੁਹਾਡੇ ਨਾਲ ਮਾਂ-ਬਾਪ ਤੋਂ ਡਰਦੇ ਸ਼ੇਅਰ ਨਹੀਂ ਕਰ ਸਕਦੇ। ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣੇ ਯਾਰ ਦੋਸਤਾਂ ਨਾਲ ਸ਼ੇਅਰ ਕਰ ਲੈਣ, ਚਾਹੇ ਦੇ ਵਿੱਚ ਬੱਚੇ ਗਲਤੀਆਂ ਵੀ ਕਰ ਬੈਠਦੇ ਨੇ, ਮਾਂ-ਬਾਪ ਤੋਂ ਡਰਦੇ ਉਹ ਨਹੀਂ ਸਾਂਝੀਆਂ ਕਰਦੇ ਹੈਗੇ। ਪਰ ਥੋੜ੍ਹਾ ਜਿਹਾ ਫਰੈਂਡਲੀ ਵੀ ਹੋ, ਡਰ ਵੀ ਹੋਣਾ ਚਾਹੀਦਾ ਤੇ ਥੋੜ੍ਹਾ ਜਿਹਾ ਫਰੈਂਡਲੀ ਵੀ ਆਪਣੇ ਬੱਚਿਆਂ ਨਾਲ ਹੋ, ਪਰ ਧਿਆਨ ਜ਼ਰੂਰ ਰੱਖੋ ਕਿ ਬੱਚਾ ਕੀ ਕਰ ਰਿਹਾ। ਹੁਣ ਜੇ ਉਹ ਉਹਦੇ ਬੱਚੇ ਦੇ ਮਾਂ-ਬਾਪ ਨੂੰ ਪਤਾ ਹੁੰਦਾ ਕਿ ਉਹ ਤਾਂ ਅਧਿਆਪਕ ਦੇ ਨਾਲ ਰਿਲੇਸ਼ਨ ਬਣਾਈ ਬੈਠਾ, ਤੇ ਸ਼ਾਇਦ ਉਹ ਬੱਚਾ ਆਪਣੇ ਘਰਦਿਆਂ ਨੂੰ ਦੱਸਦਾ, ਉਹਦੇ ਘਰਦਿਆਂ ਨੂੰ ਸਮਝਾਉਂਦੇ ਕਿ ਪੁੱਤ ਇੱਦਾਂ ਨਹੀਂ ਕਰੀਦਾ ਹੁੰਦਾ, ਤਾਂ ਸ਼ਾਇਦ ਬੱਚਾ ਅੱਜ ਬਚ ਜਾਂਦਾ, ਉਹ ਸੁਸਾਈਡ ਕਮਿਟ ਨਾ ਕਰਦਾ। ਇੱਕ ਨਿੱਕੀ ਜਿਹੀ ਗਲਤੀ ਨੇ ਪਰਿਵਾਰ ਤੋਂ ਉਹਨਾਂ ਦਾ ਨੌਜਵਾਨ ਪੁੱਤ ਖੋਹ ਲਿਆ, ਸਿਰਫ ਉੱਨੀ ਸਾਲ ਦਾ ਸੀ। ਅੱਲ੍ਹੜ ਉਮਰ ਹੁੰਦੀ ਹੈ, ਨਹੀਂ ਪਤਾ ਲੱਗਦਾ, ਗਲਤੀਆਂ ਹੁੰਦੀਆਂ ਨੇ, ਪਰ ਸਮਝਾਉਣ ਵਾਲੇ ਅਸੀਂ ਆਪ ਹਾਂ। ਕੋਈ ਵੱਡਾ ਸਿਆਣੇ ਹੋ ਤੁਸੀਂ, ਤੁਸੀਂ ਆਪ ਵੀ ਉਹਨਾਂ ਦੇ ਨਾਲ ਰਲ ਕੇ ਉਹ ਚੀਜ਼ਾਂ ਕਰਨ ਲੱਗ ਜਾਂਦੇ ਹੋ, ਬਹੁਤ ਗਲਤ ਨੇਗੀਆਂ। ਸੋ ਜੇ ਕੋਈ ਇੱਦਾਂ ਦਾ ਕੁਛ ਕਰਦਾ ਹੈ, ਗਲਤ ਰਸਤੇ ਜਾਂਦਾ, ਉਹਨਾਂ ਨੂੰ ਸਮਝਾਓ, ਇੱਕ ਚੰਗੀ ਸਿੱਖਿਆ ਦਿਓ ਤਾਂ ਕਿ ਕੋਈ ਵੀ ਬੱਚਾ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ। ਤੁਹਾਡਾ ਇੱਕ ਸੁਨੇਹਾ ਦਿੱਤਾ, ਤੁਹਾਡਾ ਇੱਕ ਥੋੜ੍ਹੀ ਜਿਹੀ ਕੋਈ ਗੱਲ ਸਮਝਾਈ, ਜੇ ਉਹ ਬੰਦਾ ਪੱਲੇ ਬੰਨ੍ਹ ਲੈਂਦਾ ਤਾਂ ਜ਼ਿੰਦਗੀ ਦੇ ਵਿੱਚ ਸਾਰੀ ਸਾਰੀ ਉਮਰ ਉਹ ਗੱਲ ਨੂੰ ਯਾਦ ਰੱਖਦਾ। ਸੋ ਮੇਰਾ ਇਹੀ ਸੁਨੇਹਾ ਸੀਗਾ, ਰਿਲੇਸ਼ਨਸ ਇੱਕ ਪਾਸੇ ਹੁੰਦੇ ਨੇ, ਹਰ ਰਿਸ਼ਤੇ ਦੇ ਵਿੱਚ ਆਪਣਾ ਆਪਣਾ ਪਿਆਰ ਹੁੰਦਾ, ਉਸ ਅਕੋਰਡਿੰਗ ਚੱਲੋ, ਪਿਆਰ ਨਾਲ ਰਹੋ, ਖੁਸ਼ ਰਹੋ, ਜ਼ਿੰਦਗੀ 'ਚ ਅੱਗੇ ਵਧੋ ਫੁੱਲੋ ਤੇ ਅਧਿਆਪਕਾਂ ਦਾ ਤੇ ਆਪਣੇ ਮਾਂ-ਬਾਪ ਦਾ, ਆਪ ਤੋਂ ਵੱਡਿਆਂ ਦਾ ਦਿਲੋਂ ਸਤਿਕਾਰ ਕਰੋ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਸੀਗੇ ਅੱਜ। ਸੋ ਅਗਲੀ ਵਾਰ ਫਿਰ ਲਾਈਵ ਹੋਵਾਂਗੇ ਇੱਕ ਨਵੇਂ ਵਿਸ਼ੇ ਨੂੰ ਲੈ ਕੇ।